ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਵਾਸਤੇ ਲੈ ਕੇ ਆਏ ਹਾਂ ਮੈਂਗੋ ਲੱਸੀ, ਯਾਨੀ ਕਿ ਅੰਬ ਵਾਲੀ ਲੱਸੀ। ਬਹੁਤ ਹੀ ਵਧੀਆ ਲੱਸੀ ਔਰ ਸਵਾਦਿਸ਼ਟ ਬਣਦੀ ਹੈ। ਇਹ ਲੱਸੀ ਪੀਣ ਨਾਲ ਭੁੱਖ ਵੀ ਵੱਧਦੀ ਹੈ ਅਤੇ ਸਿਹਤ ਵੀ ਬਣਦੀ ਹੈ। ਲੱਸੀ ਬਣਾਉਣੀ ਕਿਵੇਂ ਹੈ, ਸਾਰਾ ਅਸੀਂ ਆਪ ਜੀ ਨੂੰ ਤਰੀਕਾ ਦੱਸਾਂਗੇ। ਆਪਾਂ ਨੇ ਅੰਬ ਲਿਆ ਅਤੇ ਅੰਬ ਦੇ ਛਿਲਕੇ ਆ, ਇਸ ਤਰ੍ਹਾਂ ਉੱਪਰ ਤੇ ਉਤਾਰ ਲੈਣਾ ਹੈ ਚਾਕੂ ਦੇ ਨਾਲ। ਲੱਸੀ ਬਣਾਉਣ ਦਾ ਬੜਾ ਹੀ ਆਸਾਨ ਤਰੀਕਾ ਹੈ। ਅੰਬ ਵਾਲੀ ਲੱਸੀ, ਮੈਂਗੋ ਲੱਸੀ ਦੱਸਾਂਗੇ ਤੁਹਾਨੂੰ ਅੱਜ ਆਪ ਜੀ ਨੂੰ ਅੱਜ ਇਹ ਲੱਸੀ ਕਿਵੇਂ ਬਣਦੀ ਹੈ ਅੰਬ ਵਾਲੀ, ਜੋ ਕਿ ਕਾਫੀ ਸਾਡੇ ਵਾਸਤੇ ਲਾਭਦਾਇਕ ਹੈ ਖਾਣ ਵਾ ਪੀਣ ਵਾਸਤੇ। ਬੜਾ ਹੀ ਆਸਾਨ ਤਰੀਕਾ ਹੈ ਲੱਸੀ ਬਣਾਉਣ ਦਾ। ਇਸ ਤਰੀਕੇ ਨਾਲ ਸਾਰੇ ਅਸੀਂ ਅੰਬ ਦਾ ਛਿਲਕਾ ਉੱਪਰੋਂ ਉਤਾਰ ਲਵਾਂਗੇ। ਉਤਾਰਨ ਤੋਂ ਬਾਅਦ ਫਿਰ ਅਸੀਂ ਕੀ ਕਰਾਂਗੇ? ਇਸ ਅੰਬ ਦੇ ਕਰਾਂਗੇ ਟੁਕੜੇ ਕਰਾਂਗੇ ਬਰੀਕ ਬਰੀਕ, ਇਸ ਤਰੀਕੇ ਨਾਲ ਕੱਟ ਲਗਾ ਕੇ। ਇਸ ਤਰ੍ਹਾਂ ਟੱਕ ਟੱਕ ਲਗਾ ਦਾਂਗੇ। ਫਿਰ ਉੱਪਰੋਂ ਇੱਦਾਂ ਕੱਟਾਂਗੇ ਤਾਂ ਨਿੱਕੇ ਨਿੱਕੇ ਦੇ ਪੀਸ ਆਸਾਨੀ ਨਾਲ ਹੋ ਜਾਣ ਅੰਬ ਦੇ। ਇਸ ਤਰੀਕੇ ਨਾਲ ਆਪਾਂ ਆਸਾਨੀ ਨਾਲ ਨਿੱਕੇ ਦੇ ਪੀਸ ਕਰ ਲਏ ਹਨ। ਅੰਬ ਵਾਲੀ ਲੱਸੀ ਬਣਾਉਣ ਦਾ ਪ੍ਰੋਸੈਸ ਕੀ ਹੈ, ਸਾਰਾ ਅਸੀਂ ਅੱਜ ਆਪ ਨੂੰ ਦੱਸਾਂਗੇ। ਬੜਾ ਹੀ ਆਸਾਨ ਤਰੀਕਾ ਹੈ ਇਹ ਲੱਸੀ ਬਣਾਉਣ ਦਾ, ਅੰਬ ਵਾਲੀ ਮੈਂਗੋ ਲੱਸੀ ਜਿਹਨੂੰ ਕਹਿੰਦੇ ਆਪਾਂ। ਹੁਣ ਕੀ ਕਰਾਂਗੇ? ਆਪਾਂ ਬਰਫ਼ ਲਵਾਂਗੇ ਜ਼ਰੂਰਤ ਅਨੁਸਾਰ। ਇਹਨੂੰ ਅਸੀਂ ਬਰੀਕ ਕੁੱਟ ਲਵਾਂਗੇ ਕੱਪੜੇ ਰੱਖ ਕੇ ਇੱਦਾਂ, ਕੱਪੜਾ ਉੱਪਰੋਂ ਫੋਲਡ ਕਰਕੇ ਢੱਕ ਲਵਾਂਗੇ ਇਹਨੂੰ। ਅਤੇ ਕੱਪੜੇ ਨੂੰ ਫੋਲਡ ਕਰਕੇ ਕਿਸੇ ਵੇਲਣੇ ਨਾਲ ਜਾਂ ਘੋਟਣੇ ਨਾਲ ਇੱਦਾਂ ਕੁੱਟ ਲਵਾਂਗੇ, ਬਰੀਕ ਕਰ ਲਾ ਕਰ ਲਾ ਕੁੱਟ ਕੇ ਤਾਂ ਕੁੱਟਾਂਗੇ ਇਹਨੂੰ। ਇਸ ਤਰੀਕੇ ਨਾਲ ਕੁੱਟ ਕੇ ਆਪਾਂ ਇਹਨੂੰ ਇਹਦਾ ਬਣਾ ਲਵਾਂਗੇ ਚੂਰਾ, ਬਰੀਕ ਕਰ ਲਵਾਂਗੇ ਕੁੱਟ ਕੇ, ਯਾਨੀ ਕਿ ਬਰਫ਼ ਦਾ ਇੱਦਾਂ ਪੀਸ ਬਰੀਕ ਚੂਰਾ ਕਰ ਲਿਆ ਆਪਾਂ ਨੇ, ਤਾਂ ਜੋ ਬਰਫ਼ ਬਾਅਦ ਵਿੱਚ ਲੱਸੀ ਵਿੱਚ ਘੁਲਣ ਵਿੱਚ ਆਸਾਨੀ ਹੋ ਜਾਵੇ। ਤਾਂ ਆਪਾਂ ਇਹਨੂੰ ਇੱਕ ਅਲੱਗ ਭਾਂਡੇ ਵਿੱਚ ਪਾ ਕੇ ਰੱਖ ਲਵਾਂਗੇ। ਬੜਾ ਹੀ ਵਧੀਆ ਤਰੀਕਾ ਮੈਂਗੋ ਵਾਲੀ ਲੱਸੀ ਬਣਾਉਣ ਦਾ। ਜੋ ਵੀ ਮੇਰੀ ਇਹ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਆਪ ਜੀ ਨੂੰ ਬੇਨਤੀ ਹੈ, ਮੇਰੀ ਇਸ ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਅਤੇ ਆਪਾਂ ਹੁਣ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਜਿਹੜੇ ਅੰਬ ਹਨ ਕੱਟੇ ਹੋਏ ਪੀਸ, ਇਹ ਪਾ ਦੇਵਾਂਗੇ ਗ੍ਰੈਂਡਰ ਵਿੱਚ। ਅਸੀਂ ਪਾਤੇ ਹਨ ਇਹਦੇ ਵਿੱਚ ਗ੍ਰਾਈਂਡ ਕਰਨ ਵਾਸਤੇ। ਹੁਣ ਅਸੀਂ ਕੀ ਪਾਵਾਂਗੇ ਇਹਦੇ ਵਿੱਚ? ਦਹੀਂ। ਜਿੰਨਾ ਕੁ ਆਪਾਂ ਨੇ ਲੱਸੀ ਬਣਾਉਣੀ ਹੈ, ਆਪਾਂ ਨੇ ਵੀਹ ਰੁਪਏ ਦਾ ਦਹੀਂ ਲੈ ਕੇ ਆਂਦਾ ਸੀਗਾ ਅਤੇ ਵੀਹ ਰੁਪਏ ਦਾ ਆਪਾਂ ਦਹੀਂ ਅੰਬਾਂ ਦੇ ਵਿੱਚ ਪਾ ਦਿੱਤਾ ਹੈ। ਹੁਣ ਅਸੀਂ ਮਿੱਠਾ ਪਾਤਾ ਸਵਾਦ ਅਨੁਸਾਰ ਦੇ ਵਿੱਚ। ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ।
ਇਸ ਸਾਰੇ ਮਿਸ਼ਰਣ ਨੂੰ ਅੰਬ, ਦਹੀਂ ਤੇ ਮਿੱਠਾ ਅਸੀਂ ਗ੍ਰਾਈਂਡ ਕਰਤਾ ਮਿਕਸੀ ਵਿੱਚ। ਬੜੀ ਹੀ ਵਧੀਆ ਸਵਾਦਿਸ਼ਟ ਟੇਸਟੀ ਲੱਸੀ ਘਰ ਵਿੱਚ ਬਣ ਜਾਂਦੀ ਹੈ। ਇਸ ਤਰੀਕੇ ਨਾਲ ਆਪਾਂ ਘਰ ਵਿੱਚ ਬਣਾਵਾਂਗੇ, ਉਹ ਵਧੀਆ ਬਣਦੀ ਹੈ। ਉਹ ਲੱਸੀ ਪੀਣ ਨਾਲ ਭੁੱਖ ਵੀ ਵੱਧਦੀ ਹੈ ਅਤੇ ਸਿਹਤ ਵੀ ਸਾਡੀ ਬਣਦੀ ਹੈ। ਬਹੁਤ ਹੀ ਵਧੀਆ ਤਰੀਕਾ ਮੈਂਗੋ ਲੱਸੀ ਬਣਾਉਣ ਦਾ। ਅਤੇ ਹੁਣ ਇਹਦੇ ਵਿੱਚ ਅਸੀਂ ਬਰਫ਼ ਪਾ ਦਿਆਂਗੇ, ਜੋ ਪੀਸੀ ਹੋਈ ਬਰਫ਼ ਸੀ ਆਪਾਂ ਨੇ, ਬਰਫ਼ ਦਾ ਚੂਰਾ ਇਹ 'ਚ ਪਾ ਤਾ ਆਪਾਂ ਨੇ। ਅਤੇ ਇਹਨੂੰ ਵੀ ਆਪਾਂ ਦੁਬਾਰਾ ਫਿਰ ਇੱਕ ਵਾਰੀ ਗ੍ਰਾਈਂਡ ਕਰ ਲਵਾਂਗੇ। ਇਸ ਤਰੀਕੇ ਨਾਲ ਗ੍ਰਾਈਂਡ ਕਰ ਲਿਆ ਆਪਾਂ ਨੇ। ਤਾਂ ਆਪਾਂ ਹੁਣ ਗ੍ਰਾਈਂਡ ਕਰਨ ਤੋਂ ਬਾਅਦ ਕੀ ਹੈ, ਲੱਸੀ ਸਾਡੇ ਪੀਣ ਲਾਇਕ ਹੋ ਗਈ ਹੈ। ਤਾਂ ਆਪਾਂ ਹੁਣ ਗਲਾਸਾਂ 'ਚ ਪਾ ਕੇ ਦੱਸਦੇ ਹਾਂ ਆਪਾਂ ਆਪ ਜੀ ਨੂੰ ਇਸ ਤਰੀਕੇ ਨਾਲ। ਤਾਂ ਆਪਾਂ ਕਾਫੀ ਗਾੜ੍ਹੀ ਬਣੀ ਹੈ, ਤਾਂ ਅਸੀਂ ਆਰਾਮ ਨਾਲ ਇਹਨੂੰ ਪੀ ਸਕਦੇ ਹਾਂ ਸਵਾਦ ਅਨੁਸਾਰ। ਬਹੁਤ ਹੀ ਵਧੀਆ ਤਰੀਕਾ ਮੈਂਗੋ ਲੱਸੀ ਬਣਾਉਣ ਦਾ। ਅਗਰ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਮੇਰੇ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਮੈਂਗੋ ਲੱਸੀ ਬਣਾਓ, ਭੁੱਖ ਵਧਾਓ ਅਤੇ ਸਿਹਤ ਬਣਾਓ। ਕਿਉਂਕਿ ਅੱਜ ਕੱਲ੍ਹ ਸੀਜ਼ਨ ਅੰਬ ਦਾ ਹੈ, ਤਾਂ ਆਪਾਂ ਲੱਸੀ ਬਣਾ ਕੇ ਪੀ ਸਕਦੇ ਹਾਂ ਅੰਬ ਦੀ। ਇਸ ਤਰੀਕੇ ਨਾਲ ਲੱਸੀ ਬਣਾਓ ਅੰਬ ਦੀ ਅਤੇ ਪੀਓ। ਅਗਰ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੈ, ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।